ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ। ਅੱਜ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਉਸ ਸਥਾਨ ਦੇ ਜਿਸ ਸਥਾਨ ਤੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੌੜੀ ਗੱਡੀ ਸੀ ਤੇ ਇਸ ਸਥਾਨ ਤੇ ਹੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਪਹਿਲੀ ਜੰਗ ਲੜੀ ਸੀ ਤੇ ਪਹਿਲੀ ਜੰਗ ਦੇ ਵਿੱਚ ਹੀ ਆਪਣੀ ਜਿੱਤ ਪ੍ਰਾਪਤ ਕੀਤੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਤੱਕ ਦੇਖੋ ਤੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਅੱਜ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਗੁਰਵਾਲੀ, ਤਕਰੀਬਨ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਅੰਮ੍ਰਿਤਸਰ ਤੋਂ। ਚੱਬੇ ਪਿੰਡ ਦੀ ਜ਼ਮੀਨ ਵੀ ਨਾਲ ਲੱਗਦੀ ਸੀ, ਜਿੱਥੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੌੜੀ ਗੱਡੀ ਸੀਗੀ ਤੇ ਇਸ ਪਿੰਡ ਦਾ ਇਤਿਹਾਸ ਤਕਰੀਬਨ ਚਾਰ ਸੌ ਤਰਤਾਲੀ ਸਾਲ ਪੁਰਾਤਨ ਹੈ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਇਸ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਪੰਦਰਾਂ ਮਈ ਸੋਲਾਂ ਸੌ ਉਨੱਤੀ ਈਸਵੀ ਨੂੰ ਜੰਗ ਲੜੀ, ਜਿਸ ਜੰਗ ਦੇ ਵਿੱਚ ਗੁਰੂ ਸਾਹਿਬ ਨੇ ਜਿੱਤ ਪ੍ਰਾਪਤ ਕੀਤੀ। ਪਿੰਡ ਚੱਬੇ ਤੋਂ ਤਕਰੀਬਨ ਦੋ ਕਿਲੋਮੀਟਰ ਦੀ ਦੂਰੀ ਤੇ ਜੰਗ ਹੋਈ ਸੀ, ਜਿੱਥੇ ਜਿਸ ਵਿੱਚ ਗੁਰੂ ਸਾਹਿਬ ਦੀ ਬਹੁਤ ਆਲੀਸ਼ਾਨ ਜਿੱਤ ਹੋਈ। ਇਸ ਦਾ ਨਾਮ ਇਸ ਤਰ੍ਹਾਂ ਪਿਆ ਕਿ ਇਸ ਸਥਾਨ ਤੇ ਰਾਜਿਆਂ ਰਾਣੀਆਂ ਸੰਗ ਪਹਿਲੀ ਵਾਰ ਸਿੱਖ ਇਤਿਹਾਸ ਵਿੱਚ ਲੜਾਈ ਹੋਈ ਸੀਗੀ, ਜਿਸ ਲਈ ਇਸ ਜਗ੍ਹਾ ਦਾ ਨਾਮ ਸੰਗਰਾਣਾ ਜਾਣੀ ਕਿ ਸੰਗਰਾਣਾ ਸਾਹਿਬ ਪੈ ਗਿਆ। ਇਸੇ ਨਾਂ ਤੇ ਇੱਥੇ ਇੱਕ ਰੇਲਵੇ ਸਟੇਸ਼ਨ ਵੀ ਸਥਿਤ ਹੈ। ਇੱਕ ਹੋਰ ਇਤਿਹਾਸਿਕ ਤੱਥ ਸਾਹਮਣੇ ਆਉਂਦਾ ਹੈ ਕਿ ਉੱਨੀ ਦਿਨੀ ਪਿੰਡ ਚੱਬੇ ਦੀ ਇੱਕ ਮਾਤਾ ਸੀਗੀ, ਜਿਸ ਦਾ ਨਾਂ ਇਤਿਹਾਸ ਵਿੱਚ ਮਾਤਾ ਸੁਲੱਖਣੀ ਕਰਕੇ ਦੁਹਰਾਉਂਦਾ ਹੈ। ਉਮਰ ਜ਼ਿਆਦਾ ਹੋ ਗਈ ਸੀਗੀ, ਪਰ ਔਲਾਦ ਨਾ ਹੋਣ ਕਰਕੇ ਸੁੱਖ ਨਹੀਂ ਮਿਲਿਆ ਸੀਗਾ। ਉਸ ਨੂੰ ਕਿਸੇ ਨੇ ਦੱਸਿਆ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਆਏ ਹੋਏ ਹਨ, ਤੁਸੀਂ ਉਹਨਾਂ ਕੋਲ ਜਾਓ ਤੇ ਅਰਦਾਸ ਕਰਵਾਓ ਕਿ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਮਾਤਾ ਜੀ ਗੁਰੂ ਸਾਹਿਬ ਜੀ ਕੋਲ ਗਏ ਤੇ ਹੱਥ ਜੋੜ ਕੇ ਪੁੱਤਰ ਦੀ ਦਾਤ ਮੰਗੀ। ਅੱਗੋਂ ਗੁਰੂ ਸਾਹਿਬ ਨੇ ਆਖਿਆ ਕਿ ਮਾਤਾ ਜੀ, ਤੁਹਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ। ਤਾਂ ਮਾਤਾ ਜੀ ਵਾਪਸ ਆ ਗਏ। ਅੱਗੋਂ ਭਾਈ ਗੁਰਦਾਸ ਜੀ ਮਿਲ ਪਏ ਤੇ ਪੁੱਛਣ ਲੱਗੇ ਕਿ ਮਾਤਾ ਜੀ, ਗੁਰੂ ਘਰੋਂ ਉਦਾਸ ਹੋ ਕੇ ਕਿਉਂ ਚੱਲੇ ਹੋ, ਕੀ ਗੱਲ ਹੈ? ਮਾਤਾ ਜੀ ਕਹਿਣ ਲੱਗੇ ਕਿ ਪੁੱਤ ਦੀ ਦਾਤ ਲੈਣ ਲਈ ਆਈ ਸੀ, ਪਰ ਖਾਲੀ ਹੱਥ ਵਾਪਸ ਜਾ ਰਹੀ ਹਾਂ। ਭਾਈ ਗੁਰਦਾਸ ਜੀ ਕਹਿਣ ਲੱਗੇ ਕਿ ਮਾਤਾ ਜੀ, ਅਗਲੇ ਦਿਨ ਇੱਕ ਅਗਲੇ ਦਿਨ ਕਾਗਜ਼ ਕਲਮ ਤੇ ਦਵਾਤ ਲੈ ਕੇ ਆਉਣਾ ਤੇ ਉਸ ਸਮੇਂ ਗੁਰੂ ਸਾਹਿਬ ਨੂੰ ਮਿਲਣਾ। ਮਾਤਾ ਜੀ ਭਾਈ ਗੁਰਦਾਸ ਜੀ ਦੀ ਗੱਲ ਮੰਨ ਕੇ ਗੁਰੂ ਜੀ ਦੇ ਪਾਸ ਆਏ, ਕਾਗਜ਼ ਕਲਮ ਤੇ ਦਵਾਤ ਲੈ ਕੇ, ਤੇ ਗੁਰੂ ਸਾਹਿਬ ਦੇ ਘੋੜੇ ਅੱਗੇ ਖੜ੍ਹ ਕੇ ਕਹਿਣ ਲੱਗੇ ਕਿ ਗੁਰੂ ਸਾਹਿਬ, ਪੁੱਤਰ ਦੀ ਦਾਤ ਮੰਗੀ ਸੀ, ਤੁਸੀਂ ਲਿਖਣਾ ਭੁੱਲ ਗਏ। ਇਹ ਸੁਣ ਕੇ ਗੁਰੂ ਸਾਹਿਬ ਸਮਝ ਗਏ ਕਿ ਸਲਾਹਕਾਰ ਮਿਲ ਗਿਆ ਹੈ। ਗੁਰੂ ਜੀ ਨੇ ਇੱਕ ਪੁੱਤਰ ਦੀ ਦਾਤ ਲਿਖਣੀ ਸੀ, ਘੋੜੇ ਨੇ ਸੁੰਡ ਹਿਲਾ ਦਿੱਤੀ।
ਤਾਂ ਸੱਤ ਬਣ ਗਏ। ਗੁਰੂ ਜੀ ਕਹਿਣ ਲੱਗੇ, ਮਾਤਾ ਜੀ, ਆਪ ਨੇ ਇੱਕ ਪੁੱਤਰ ਮੰਗਿਆ ਸੀਗਾ ਤੇ ਧੂਰ ਦਰਗਾਹ ਤੋਂ ਆਪ ਜੀ ਨੇ ਸੱਤ ਪੁੱਤਰਾਂ ਦੀ ਬਖਸ਼ਿਸ਼ ਲਈ ਹੈ। ਤਾਂ ਮਾਤਾ ਜੀ ਬੜੇ ਖੁਸ਼ ਹੋਏ। ਉਹਨਾਂ ਸੱਤ ਪੁੱਤਰਾਂ ਦੇ ਨਾਂ ਤੇ ਪਿੰਡ ਵਿੱਚ ਸੱਤ ਪੱਤੀਆਂ ਬਣਾਈਆਂ, ਜਿਵੇਂ ਕਿ ਰਾਮ ਦੀ ਪੱਤੀ, ਸੋਹਣ ਦੀ ਪੱਤੀ, ਮੋਹਨ ਦੀ ਪੱਤੀ, ਸਰਵਾਣੇ ਕੀ ਪੱਤੀ, ਜੋਹਰ ਕੀ ਪੱਤੀ, ਗਿੱਲਾਂ ਪੱਤੀ ਤੇ ਲਹਿੰਦੀ ਪੱਤੀ ਤੇ ਚੜ੍ਹਦੀ ਪੱਤੀ। ਸਾਰੇ ਪਿੰਡ ਵਿੱਚ ਵੜੈਚ ਗੋਤ ਦੇ ਜੱਟ
ਮਾਤਾ ਸੁਲੱਖਣੀ ਜੀ ਦੀ ਸੰਤਾਨ ਦੇ ਵਿੱਚੋਂ ਸਨ। ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਵਾਏ ਹਨ ਗੁਰਦੁਆਰਾ ਸੰਗਰਾਣਾ ਸਾਹਿਬ, ਜੋ ਕਿ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਬਣਿਆ ਹੋਇਆ ਹੈ। ਪਿੰਡ ਗੁਰਵਾਲੀ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸ਼ੋਭਿਤ ਇਹ ਪਾਵਨ ਪਵਿੱਤਰ ਸਥਾਨ। ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਵੀਡੀਓ ਆਪ ਜੀ ਨੂੰ ਪਸੰਦ ਆਵੇਗੀ। ਜੇ ਪਸੰਦ ਹੈ, ਜਰੂਰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।